ਜਗਦੀਸ਼ ਟਰੈਕਟਰ ਦੇ ਖਿਲਾਫ ਅੱਜ ਤਿੰਨ ਸਿੱਖਾਂ ਦੇ ਕਤਲ ਦੇ ਲਈ ਉਹਨਰੇ ਅਗੇਂਸਟ ਜੋ આરોਪ ਪਾਇਰ ਹੋਏ ਨੇ ਕੋਰਟ ਨੇ ਚਾਰजेस ਫ੍ਰੇਮ ਕੀਤੇ ਜਗਦੀਸ਼ ਟਰੈਕਟਰ ਦੇ ਖਿਲਾਫ 40 ਸਾਲ ਤਕਰੀਬਨ ਹੋ ਗਏ ਨੇ ਪੀੜਤਾਂ ਨੂੰ ਇਸ ਚੀਜ਼ ਦਾ ਇੰਤਜ਼ਾਰ ਕਰਦੇ ਹੋਏ ਔਰ 40 ਸਾਲ ਤੋਂ ਪੀੜਤੇ ਕਹਿ ਰਹੇ ਆ ਕਿ ਉਹਨਾਂ ਨੇ ਜਗਦੀਸ਼ ਟਰੈਕਟਰ ਨੂੰ ਦੇਖਿਆ ਗੁਰਦੁਆਰਾ ਫੋਲਬੰਗੇਸ਼ਨ ਨੂੰ ਜਦੋਂ ਮੌਬ ਨੇ ਚਲਾਇਆ ਜਦੋਂ ਉੱਥੇ ਤਿੰਨ ਸਿੱਖਾਂ ਨੂੰ ਮਾਰਿਆ ਜਿੰਦਾ ਚਲਾਇਆ ਗਿਆ ਤੇ ਜਗਦੀਸ਼ ਟਰੈਕਟਰ ਮੌਬ ਨੂੰ ਲੀਡ ਕਰ ਰਿਹਾ ਸੀ ਇਹ ਦੀਸ ਟ੍ਰੈਕਟਰ ਦੇ ਕੈਂਟ ਇਹਦੀ ਇਨਸਟਰਕਸ਼ਨ ਦੇ ਉੱਤੇ ਜਲਾਇਆ ਪਰ ਕਦੀ ਦੇ ਕਾਬੂ ਇਹਦੇ ਅਗੇਂਸਟ ਕੋਈ ਕੇਸ ਰਜਿਸਟਰੀ ਨਹੀਂ ਹੋਇਆ ਕਿਉਂਕਿ ਇਹ ਜੋ ਕਿ ਉਦੋਂ ਅ ਅਜੀਵ ਗਾਂਧੀ ਦੀ ਸਰਕਾਰ ਕੇ ਮੰਤਰੀ ਸੀ ਉਸ ਤੋਂ ਮਗਰੋਂ ਵੀ ਇਹ ਹਮੇਸ਼ਾ ਪਾਵਰ ਚ ਰਿਹਾ ਜਾਂ ਮੰਤਰੀ ਰਿਹਾ ਜਾਂ ਐਮਪੀ ਰਿਹਾ ਤੇ ਇਹ ਆਪਣੀ ਪੋਲੀਟੀਕਲ ਪਾਵਰ ਜਾਂ ਆਪਣੀ ਮਨੀ ਪਾਵਰ ਨੂੰ ਯੂਜ਼ ਕਰਕੇ ਹਮੇਸ਼ਾ ਬਚਦਾ ਰਿਹਾ ਉਸ ਤੋਂ ਮਗਰੋਂ ਜਦੋਂ ਨਾਨਾਵਤੀ ਕਮਿਸ਼ਨ ਦੀ ਰਿਪੋਰਟ ਆਈ 2005 ਈਸਵੀ ਉਦੋਂ ਵੀ ਇਹ ਯੂਨੀਅਨ ਮਿਨਿਸਟਰਸ ਉਦੋਂ ਵੀ ਪਹਿਲਾ ਜਦੋਂ ਰਿਪੋਰਟ ਆਈ ਉਹਨਾਂ ਨੰਨਵਤੀ ਨੇ ਕਿਹਾ ਕਿ ਜੀ ਜੀ ਚੈਟਰ ਤੇ ਸੱਜਣ ਕੁਮਾਰ ਦੇ ਖਿਲਾਫ ਕੇਸ ਅਜੈਕਟ ਕਰੋ ਜੋ ਕਾਂਗਰਸੀ ਸਰਕਾਰ ਸੀ ਉਦੋਂ ਉਹਨਾਂ ਨੇ ਦੋਨਾਂ ਦੇ ਅਗੇਂਸਟ ਅਬਜੈਕਟ ਕਰਤਾ ਕਿ ਕੋਈ ਕੇਸ ਕਿਸੇ ਦਾ ਫਿਲਿਸਤ ਨਹੀਂ ਹੋਇਆ ਫਿਰ ਪਾਰਲੀਮੈਂਟ ਚ ਬਹੁਤ ਜ਼ਿਆਦਾ ਉਦੋਂ ਹੰਗਾਮਾ ਹੋਇਆ ਪਾਰਲੀਮੈਂਟ ਦੇ ਵਿੱਚ ਸਾਰੀ ਆਪੋਜੀਸ਼ਨ ਕੀ ਜਿਹੜਾ ਆਪਣੇ ਦੇ ਸਰਕਾਰ ਦੇ ਭਾਈਵਾਲ ਸੀ ਉਦੋਂ ਦੀ ਸਰਕਾਰ ਕੋਮਨਿਸਟਰ ਜੋ ਲੈਫਟਿਸਟ ਸੀਪੀਐਮ ਤੇ ਦੂਜੀਆਂ ਪਾਰਟੀਆਂ ਇਹਨਾਂ ਦੇ ਭਾਈਵਾਲ ਸੀ ਉਹਨਾਂ ਨੇ ਵੀ ਇਹਨਾਂ ਨੂੰ ਕਹਿਤਾ ਕਿ ਜੇ ਤੁਸੀਂ ਕੇਸ ਨਹੀਂ ਰਜਿਸਟਰ ਕਰੋਗੇ ਅਸੀਂ ਤੁਹਾਡੀ ਸਪੋਰਟ ਨਹੀਂ ਕਰਾਂਗੇ ਤਾਂ ਜਾ ਕੇ ਸਰਕਾਰ ਨੂੰ ਕਾਂਗਰਸ ਸਰਕਾਰ ਨੂੰ ਉਦੋਂ ਦੀ ਕੇਸ ਰਜਿਸਟਰ ਕਰਨ ਦੀ ਹੁਕਮ ਦੇਣੀ ਪਈ ਫਿਰ ਜਦੋਂ ਸੀਬੀਆਈ ਦੇ ਜਾਂਚਰ ਦੇ ਅਗੇ ਚ ਇਹੋ ਕੇਸ ਅਬਜੈਕਟ ਹੋ ਗਿਆ ਤੇ ਹਰਿਲੀ ਉਹਨਾਂ ਨੇ ਜਲਦੀ ਜਲਦੀ ਕੇਸ ਨੂੰ ਬੰਦ ਕਰਤਾ 2007 ਅਕਤੂਬਰ ਦੇ ਵਿੱਚ ਸੀਬੀਆਈ ਨੇ ਕਲੋਜ਼ ਰਿਪੋਰਟ ਵੀ ਫਾਈਲ ਕਰ ਦਿੱਤੀ ਔਰ ਉਹ ਕਲੋਜ਼ਰ ਰਿਪੋਰਟ ਨੂੰ ਅਸੀਂ ਕੋਰਟ ਵਿੱਚ ਚੈਲੰਜ ਕੀਤਾ ਕਿ ਇਨਵੈਸਟੀਗੇਸ਼ਨ ਤਾਂ ਨੇ ਕੀਤੀ ਹੀ ਨਹੀਂ ਪ੍ਰੋਪਰ ਇਹ ਤਾਂ ਖਾਣਾ ਪੂਰਤੀ ਕੀਤੀ ਹੈ ਤੇ ਉਹ ਫਿਰ ਦੋ ਮਹੀਨੇ ਵਿੱਚ ਵਿੱਚ ਹੀ ਦਸੰਬਰ ਦੇ ਵਿੱਚ ਹੀ ਕੋਰਟ ਨੇ ਆਰਡਰ ਕੀਤਾ ਕਿ ਉਹ ਕਲੋਜ਼ ਰਿਪੋਰਟ ਨੂੰ ਰਿਚੈਕ ਕਰੇ ਤੇ ਕਿਹਾ ਕਿ ਤੁਸੀਂ ਦੁਜੀਆ ਰਿਪੋਰਟ ਦੇ ਵਿੱਚ ਸ਼ੁਰੂ ਕਰੋ ਦੁਜੀਆ ਰਿ 2009 ਚ ਪਾਰਲੀਮੈਂਟ ਦੇ ਇਲੈਕਸ਼ਨ ਸੀ ਉਸ ਤੋਂ ਥੋੜੀ ਜਿਹਾ ਪਹਿਲਾਂ ਫਿਰ ਕਲੋਜ਼ ਰਿਪੋਰਟ ਦਿੱਤੀ ਸੈਕੰਡ ਟਾਈਮ ਤੇ ਔਰ ਫਿਰ ਕਲੋਜ਼ ਰਿਪੋਰਟ ਦੇਖ ਕੇ ਜਗਜੀਤ ਸਿੰਘ ਸਟੈਟੂ ਕੌਂਗਰੈਸਟਰ ਵੀ ਦੇਤੀ ਫਿਰ ਉਹ ਜਰਨਲਿਸਟ ਸੀ ਜਰਨੈਲ ਸਿੰਘ ਉਹਨਾਂ ਨੇ ਹੋਮ ਮਿਨਿਸਟਰ ਦੇ ਚੰਦਰਮਨ ਦੇ ਜੁੱਤੋਂ ਵੀ ਮਾਰੇ ਆ ਉਸ ਤੋਂ ਬਾਅਦ ਬੜਾ ਸ਼ੋਰ ਵੀ ਹੋਇਆ ਫਿਰ ਜਾਕੀ ਕਹਿੰਦੇ ਟੈਕਟਰ ਦੀ ਕੇਸ ਟੈਕਟਿਵਿਟੀ ਡਰਾ ਹੋਈ ਉਸ ਸੈਕੰਡ ਕਲੋਜ਼ਰ ਰਿਪੋਰਟ ਨੂੰ ਵੀ ਅਸੀਂ ਕੋਰਟ ਦੇ ਵਿੱਚ ਚੈਲੰਜ ਕੀਤਾ ਤੇ ਕੋਰਟ ਨੇ ਉਹਨੂੰ ਵੀ ਰਿਜੈਕਟ ਕੀਤਾ। ਉਹਨੂੰ ਰਿਜੈਕਟ ਕਰਕੇ ਸੀਬੀਆਈ ਨੂੰ ਫੇਰ ਇਨਵੈਸਟੀਗੇਸ਼ਨ ਕਰਨ ਦਾ ਆਰਡਰ ਦਿੱਤੇ। ਤੋਂ ਫੇਰ ਜਦੋਂ ਸੀਬੀਆਈ ਨੇ ਇਨਵੈਸਟੀਗੇਸ਼ਨ ਕੀਤੀ ਤੇ ਜਦੋਂ ਤੀਜੀ ਵਾਰੀ ਫੇਰ ਸੀਬੀਆਈ ਨੇ ਕਲੋਜ਼ਰ ਰਿਪੋਰਟ ਫਾਈਲ ਕੀਤੀ। ਜੋ ਤੀਜੀ ਵਾਰੀ ਕਲੋਜ਼ਰ ਰਿਪੋਰਟ ਫੇਰ ਫਾਈਲ ਕੀਤੀ ਤੇ ਉਹ ਵੀ ਕੋਰਟ ਵਿੱਚ ਚੈਲੰਜ ਕੀਤਾ। ਇਸ ਨੇ ਜੀ.ਐਨ.ਡੀ. ਸਟ੍ਰੈਟ ਨੇ ਕਿਹਾ ਜੀ ਕਿ ਮੈਂ ਤਾਂ ਪਹਿਲੀ ਨਵੰਬਰ ਨੂੰ ਇੰਦਰਾ ਗਾਂਧੀ ਦੀ ਬਾਡੀ ਦੇ ਕੋਲ ਹੀ ਰਿਹਾ ਹਾਂ ਤੇ ਜੀਵ ਗਾਂਧੀ ਦੇ ਨਾਲ ਹੀ ਰਿਹਾ। ਕਿ ਮੈਂ ਤਾਂ ਉੱਥੇ ਥੀਲਵਰਤੀ ਪਬਲੀ ਸੀ ਇਹਦੇ ਦੂਰਦਰਸ਼ਨ ਦੀਆਂ ਲੱਗੇ ਵੀਡੀਓ ਫਾਈਲ ਕਿੱਥੇ ਜਦੋਂ ਵੀਡੀਓ ਫਾਈਲ ਦਿੱਤੀਆਂ ਸੀਬੀਆਈ ਨੇ ਉਹ ਮੰਨ ਲੀਆਂ ਅਸੀਂ ਕੋਰਟ ਨੂੰ ਕਿਹਾ ਕਿ ਸੀਬੀਆਈ ਨੇ ਗੰਤ ਮੰਨੀਆਂ ਸੀਬੀਆਈ ਮੰਨ ਨਹੀਂ ਸਕਦੀ ਪਹਿਲੀ ਗੱਲ ਤਾਂ ਇਹਦੇ ਵਿੱਚ ਲਗਾਤਾਰ ਉੱਥੇ ਨਹੀਂ ਮੌਜੂਦ ਉਹ ਵਿਚੋ ਵਿਚੋ ਮੌਜੂਦ ਆ ਦੂਜੀ ਗੱਲ ਇਹਦੇ ਵਿੱਚ ਜਿਹੜੇ ਦੂਜੇ ਲੋਕ ਉੱਥੇ ਜਿੱਦਾਂ ਗੰਦੇ ਬਾਡੀ ਦੇ ਕੋਲੇ ਖੜੇ ਆ ਉਹਨਾਂ ਤੋਂ ਪੁੱਛੋ ਠੀਕ ਆ ਕਿ ਨਹੀਂ ਉੱਥੇ ਹਮਤਾਬ ਬੱਜਨ ਦੀ ਫੋਟੋ ਆ ਰਹੀ ਸੀ ਅਸੀਂ ਕਿ ਹਮਤਾਬ ਬੱਜਨ ਨੂੰ ਪੁੱਛੋ ਕੋਰਟ ਦੇ ਆਰਡਰ ਚ ਕਿਹਾ ਸੀਬੀਆਈ ਨੂੰ ਕੇ ਜਾ ਕੇ ਹਮਤਾਬ ਬੱਜਨ ਨੂੰ ਗਿਆਮਨ ਕਰੋ ਸੀਬੀਆਈ ਦਾ ਬੱਚੇ ਨੂੰ ਜਦੋਂ ਜਵਾਬ ਕੀਤਾ ਅਮਦਾਬਚੇ ਨੇ ਕਿਹਾ ਜੀ ਮੈਂ ਤਾਂ ਉੱਥੇ ਸੀਗਾ ਪਰ ਮੈਂ ਟੈਕਟਰ ਨੂੰ ਨਹੀਂ ਦੇਖਿਆ ਉਸ ਕਹਿੰਦਾ ਸੀਬੀਆਈ ਫਿਰ ਗਲਤ ਕਰ ਰਹੀ ਹੈ ਤੋਂ ਫਿਰ ਜਦੋਂ TGR ਨੇ ਕਲੋਜ਼ਰ ਰਿਪੋਰਟ ਦਿੱਤੀ ਫਿਰ ਉਹ ਸੀਬੀਆਈ ਨੂੰ ਅਸੀਂ ਕੋਰਟ ਨੂੰ ਦਿਖਾਇਆ ਉਹ ਫਿਰ ਤੀਜੀ ਵਾਰੀ ਫਿਰ ਕੋਰਟ ਨੇ ਰਿਜੈਕਟ ਕਰ ਔਰ ਫਿਰ ਕੋਰਟ ਨੇ ਕਿਹਾ ਕਿ ਹੁਣ ਅਸੀਂ ਇਸ ਵਾਰੀ ਕੋਰਟ ਮਾਨੀਟਰ ਕਰੇਗੀ ਜਦੋਂ ਕੋਰਟ ਕੋ ਮਾਨੀਟਰ ਕੀਤੀ ਉਦੋਂ ਫਿਰ ਉਹ ਤੋਂ ਬਾਅਦ ਜਾ ਕੇ ਇਨਵੈਸਟੀਗੇਸ਼ਨ ਪੂਰ ਹੋਈਆ ਉਸ ਤੋਂ ਬਾਅਦ ਜਾ ਕੇ ਗਵਾਹ ਆਏ ਹੋਰ ਵੀ ਕਈ ਗਵਾਹ ਆਏ ਉਹਨਾਂ ਦੇ ਤੇ ਫਿਰ ਜਾ ਕੇ ਚਾਰਜੀਟੇ ਦੇ ਖਿਲਾਫ ਫਾਈਲ ਹੋਈਆ ਹੁਣ ਫਿਰ ਕੋਰਟ ਦੇ ਵਿੱਚ ਫੇਰੇ ਨੇ ਕਿਹਾ ਜਗਦੀਸ਼ ਚੈਟਰ ਨੇ ਕਿ ਜੀ ਮੈਂ ਤਾਂ ਤੀਨ ਮੁਰਤੀ ਹਾਊਸ ਸੀ ਸੀ ਜੀਵਕਾਂਦੀ ਤੇ ਨਾਲ ਸੀ ਇੰਦਰਾਗੰਜ 40 ਦੇ ਕੋਲ ਸੀ ਅਸੀਂ ਫਿਰ ਕੋਰਟ ਵਿੱਚ ਚਾਰਜ ਕੀਤਾ ਕਿ ਇਹ ਗੱਲ ਸਹੀ ਨਹੀਂ ਹੈ ਔਰ ਇਹ ਗੱਲ ਸਾਬਤ ਨਹੀਂ ਹੁੰਦੀ ਕਿ ਇਸ ਤੋਂ ਬਾਅਦ ਫਿਰ ਇਹ ਦਲੀਲਾਂ ਸੁਣ ਕੇ ਕੋਰਟ ਨੇ ਫਿਰ ਉਸ ਤੋਂ ਬਾਅਦ ਇਹਦੇ ਖਿਲਾਫ ਹੋਣਾ ਹੈ ਚਾਰਜਸ ਪੈ ਚੁੱਕੇ ਆ ਹੁਣ ਸਾਨੂੰ ਪੂਰੀ ਉਮੀਦ ਆ ਕਿ ਬਹੁਤ ਜਲਦੀ ਇਹ ਵੀ ਹੁਣ ਜੇਲ੍ਹ ਵਿੱਚ ਹੋਏਗਾ 6 ਸਾਲ ਹੋ ਗਏ ਸੱਜਣ ਕੁਮਾਰ ਜੀ ਕਿ ਹੁਣ ਇਹ ਵੀ ਜਲਦੀ ਜੇਲ੍ਹ ਵਿੱਚ ਹੋਏ ਤਾਂ ਕਈ ਕਈ ਸੰਗੀਨ ਧਾਰਾਵਾਂ ਮੇ ਅਦਾਲਤ ਨੇ ਆਰੋਪ ਕਿਆ ਕਰਨ ਦਾ ਆਦੇਸ਼ ਦਿਆ ਹੈ ਅਗਰ ਇਹ ਜੋ ਹੱਤਿਆ ਕੇ ਵੀ ਇਸਕੇ ਅੰਦਰ ਹੈ ਕਿ ਦੰਗੋ ਕੇ ਦੌਰਾਨ ਹੱਤਿਆ ਕੀਤੀ ਗਈ ਅਗਰ ਇਹ ਸਾਰੇ ਆਰੋਪ ਸਾਬਿਤ ਹੋਤੇ ਹਨ ਤਾਂ ਕਿਤਨੀ ਸਜ਼ਾ ਦੇਖੋ ਤਿੰਨ ਤਿੰਨ ਕਤਲਾਂ ਦੀ ਸਜ਼ਾ ਦੈਨ ਸਿੱਖਾਂ ਦੇ ਕਤਲ ਦੀ ਸਜ਼ਾ ਤੇ ਗੁਰਦੁਆਰੇ ਨੂੰ ਜਲਾਉਣ ਦੀ ਸਜ਼ਾ। ਹੋਰ ਜੇਕਰ ਕਤਲ ਦੇ ਮਕਦਮੇ ਵਿੱਚ ਤਾਂ ਬਹੁਤ ਦੀ ਸਜ਼ਾ ਵੀ ਦਿੱਤੀ ਹੈ। ਨੇ ਘੱਟ ਸੇ ਘੱਟ ਤਾਂ ਵਰਕਾ ਤਖੀਰ ਹੋਈ। ਜਿੱਦਿਸ ਟੈਕਟਰ ਦੇ ਖਿਲਾਫ ਅੱਜ ਤਿੰਨ ਸਿੱਖਾਂ ਦੇ ਕਤਲ ਦੇ ਲਈ ਹੁਣ ਅਗੇਂਸਟ ਜੋ આરોਪ ਧਾਰ ਹੋਏ ਨੇ ਕੋਰਟ ਨੇ ਚਾਰजेस ਫ੍ਰੇਮ ਕੀਤੇ ਹੈ ਜਿੱਦਿਸ ਟੈਕਟਰ ਦੇ ਖਿਲਾਫ। 40 ਸਾਲ ਤਕਰੀਬਨ ਹੋ ਗਏ ਨੇ ਪੀੜਤਾਂ ਨੂੰ ਇਸ ਚੀਜ਼ ਦਾ ਇੰਤਜ਼ਾਰ ਕਰਦੇ ਹੋ। ਔਰ 40 ਸਾਲ ਤੋਂ ਪੀੜਿਤ ਇਹ ਕਹਿ ਰਹੇ ਆ ਕਿ ਉਹਨਾਂ ਨੇ ਜੀਡੀ ਇਸਟ੍ਰੈਕਟਰ ਨੂੰ ਦੇਖਿਆ ਗੁਰਦੁਆਰਾ ਫਲਵੰਗੇਸ਼ ਨੂੰ ਜਦੋਂ ਮੌਬ ਨੇ ਚਲਾਇਆ ਜਦੋਂ ਉੱਥੇ ਤਿੰਨ ਸਿੱਖਾਂ ਨੂੰ ਮਾਰਿਆ ਜਿੰਦਾ ਚਲਾਇਆ ਗਿਆ ਤੇ ਜੀਡੀ ਇਸਟ੍ਰੈਕਟਰ ਮੌਬ ਨੂੰ ਲੀਡ ਕਰ ਰਿਹਾ ਸੀ ਜਿਸ ਜੀਡੀ ਇਸਟ੍ਰੈਕਟਰ ਦੇ ਕਹਿੰਦੇ ਇਹਦੀ ਇਨਸਟ੍ਰਕਸ਼ਨ ਦੇ ਉੱਤੇ ਜਲਾਇਆ ਪਰ ਕਦੀ ਇਹ ਕੋਈ ਕੇਸ ਰਜਿਸਟਰੀ ਨਹੀਂ ਹੋਇਆ ਕਿਉਂਕਿ ਇਹ ਜੋ ਕਿ ਉਦੋਂ ਅ ਅਜੀਵ ਗਾਂਧੀ ਸਰਕਾਰ ਕੇ ਮੰਤਰੀ ਸੀ ਉਸ ਤੋਂ ਮਗਰੋਂ ਵੀ ਇਹ ਹਮੇਸ਼ਾ ਪਾਵਰ ਚ ਰਿਹਾ ਕਿਆ ਮੰਤਰੀ ਰਹਾ ਜਾਂ ਐਮਪੀ ਰਹਾ ਤੇ ਇਹ ਆਪਣੀ politcal power ਜਾਂ ਆਪਣੀ money power ਨੂੰ ਯੂਜ਼ ਕਰਕੇ ਹਮੇਸ਼ਾ ਬਚਦਾ ਰਿਹਾ ਉਸ ਤੋਂ ਮਗਰੋਂ ਜਦੋਂ ਨਾਨਾਵਤੀ ਕਮਿਸ਼ਨ ਦੀ ਰਿਪੋਰਟ ਆਈ 2005 ਵਿੱਚ ਉਦੋਂ ਵੀ ਇਹ ਯੂਨੀਅਨ ਮਿਨਿਸਟਰ ਸੀ ਉਦੋਂ ਵੀ ਪਹਿਲਾ ਜਦੋਂ ਰਿਪੋਰਟ ਆਈ ਉਹਨਾਂ ਨਾਨਾਵਤੀ ਨੇ ਕਿਹਾ ਕਿ ਜੀ ਚੈਪਟਰ ਤੇ ਸੱਜਣਕਰ ਦੇ ਖਿਲਾਫ ਕੇਸ ਅਜਿਹਾ ਕਰੋ ਜੋ ਕਾਂਗਰਸੀ ਸਰਕਾਰ ਸੀ ਉਦੋਂ ਉਹਨਾਂ ਨੇ ਦੋਨਾਂ ਦੇ ਅਗੇਂਸਟ ਰਜੈਕਟ ਕਰਤਾ ਕਿ ਕੋਈ ਕੇਸ ਕਿਸੇ ਕੇਸ ਦਾ ਫਿਲਿਸਟ ਨਹੀਂ ਹੋਇਆ ਫਿਰ ਪਾਰਲੀਮੈਂਟ ਚ ਬਹੁਤ ਜ਼ਿਆਦਾ ਉਦੋਂ ਹੰਗਾਮਾ ਹੋਇਆ ਪਾਰਲੀਮੈਂਟ ਦੇ ਵਿੱਚ ਸਾਰੀ ਆਪੋਜੀਸ਼ਨ ਕੀ ਜਿਹੜਾ ਆਪਣੇ ਸਰਕਾਰ ਦੇ ਭਾਈਵਾਲ ਸੀ ਉਦੋਂ ਦੀ ਸਰਕਾਰ ਕੌਮੀਨਿਸਟਰ ਜੋ ਲੈਫਟਿਸਟ ਪੀਪੀਐਮ ਤੇ ਗੁਜਿਆ ਪਾਰਟੀਆਂ ਇਹਨਾਂ ਦੇ ਭਾਈਵਾਲ ਸੀ ਉਹਨਾਂ ਨੇ ਵੀ ਇਹਨਾਂ ਨੂੰ ਕਹਤਾ ਕਿ ਜੇ ਤੁਸੀਂ ਕੇ ਸਨਿਨ ਰਿਸਟ੍ਰਿਕ ਕਰੋਗੇ ਅਸੀਂ ਤੁਹਾਡੀ ਸਪੋਰਟ ਨਹੀਂ ਕਰਾਂਗੇ ਤਾਂ ਜਾ ਕੇ ਸਰਕਾਰ ਨੂੰ ਕਾਂਗਰਸ ਸਰਕਾਰ ਨੂੰ ਉਦੋਂ ਦੀ ਕੇਸ ਰਿਸਟ੍ਰਿਕ ਕਰਨ ਦੇ ਹੁਕਮ ਦੇ ਲਈ ਪਈ ਫਿਰ ਜਦੋਂ ਇਹਦੇ ਚੈਟਰ ਅਗੇਂਸਟਰ ਦਾ ਕੇਸ ਅਡਜਸਟ ਹੋ ਗਿਆ ਤੇ ਹਰਿडली ਉਹਨਾਂ ਨੇ ਜਲਦੀ ਜਲਦੀ ਕੇਸ ਨੂੰ ਬੰਦ ਕਰਤਾ 2007 ਅਕਤੂਬਰ ਦੇ ਵਿੱਚ ਸੀਬੀਆਈ ਨੇ ਕਲੋਜ਼ ਰਿਪੋਰਟ ਵੀ ਫਾਈਲ ਕੀਤੀ। ਔਰ ਉਹ ਕਲੋਜ਼ਰ ਰਿਪੋਰਟ ਨੂੰ ਅਸੀਂ ਕੋਰਟ ਵਿੱਚ ਚੈਲੰਜ ਕੀਤਾ ਕਿ ਇਨਵੈਸਟੀਗੇਸ਼ਨ ਤਾਂ ਨਹੀਂ ਕੀਤੀ ਹੋਈ ਨਹੀਂ ਪ੍ਰੋਪਰ ਇਹ ਤਾਂ ਖਾਣਾ ਪੂਰਤੀ ਕੀਤੀ ਹੈ। ਤੇ ਉਹ ਫਿਰ 2 ਮਹੀਨੇ ਵਿੱਚ ਵਿੱਚ ਹੀ ਦਸੰਬਰ ਦੇ ਵਿੱਚ ਹੀ ਕੋਰਟ ਨੇ ਆਰਡਰ ਕੀਤਾ ਕਿ ਉਹ ਕਲੋਜ਼ਰ ਰਿਪੋਰਟ ਨੂੰ ਰੀ-ਚੈੱਕ ਕਰਾ। ਤੇ ਕਿਹਾ ਕਿ ਤੁਸੀਂ ਦੂਜੀ ਆ ਰਿਪੋਰਟ ਦਾ ਇਨਵੈਸਟੀਗੇਸ਼ਨ ਕਰੋ। ਦੂਜੀ ਆ ਰਿ 2009 ਚ ਪਾਰਲੀਮੈਂਟ ਦੇ ਇਲੈਕਸ਼ਨ ਸੀ ਉਸ ਤੋਂ ਥੋੜੀ ਦੇਰ ਪਹਿਲਾਂ ਫਿਰ ক্লোਜ਼ਰ ਰਿਪੋਰਟ ਦਿੱਤੀ ਸੈਕੰਡ ਟਾਈਮ ਹੋਰ ਫਿਰ ক্লোਜ਼ਰ ਰਿਪੋਰਟ ਦੇ ਕੇ ਜਗਦੀਸ਼ ਟੈਟਰ ਕੌਂਗਰੇਸ ਟੈਕਟਿਵਿਟੀ ਦਿੱਤੀ ਫਿਰ ਉਹ ਜਰਨਲਿਸਟ ਸੀ ਜਰਨੈਲ ਸਿੰਘ ਉਹਨਾਂ ਨੇ ਹੋਮ ਮਿਨਿਸਟਰ ਦੇ ਚੰਬਰ ਵਿੱਚ ਜੁੱਤਾ ਵੀ ਮਾਰਿਆ ਉਸ ਤੋਂ ਬਾਅਦ ਬਣਾ ਸ਼ੋਰ ਵੀ ਹੋਇਆ ਫਿਰ ਜਾ ਕੇ ਇਹਦੀ ਟੈਟਰ ਦੀ ਕੇਸ ਟੈਕਟਿਵਿਟੀ ਡਰਾਈ ਉਹ ਸੈਕੰਡ ক্লোਜ਼ਰ ਰਿਪੋਰਟ ਨੋ ਗਈ ਅਸੀਂ ਕੋਰਟ ਦੇ ਵਿੱਚ ਚੈਲੰਜ ਕੀਤਾ ਤੇ ਕੋਰਟ ਨੇ ਉਹਨੂੰ ਵੀ ਰਿਜੈਕਟ ਕੀਤਾ ਉਹਨੂੰ ਰਿਜੈਕਟ ਕਰਕੇ ਸੀਬੀ ਨੂੰ ਫਿਰ ਇਨਵੈਸਟੀਗੇਸ਼ਨ ਕਰਨ ਦੇ ਆਰਡਰ ਦਿੱਤੇ ਤੋ ਫਿਰ ਜਦੋਂ सीबीआई ਨੇ ਇਨਵੈਸਟੀਗੇਸ਼ਨ ਕੀਤੀ ਤੇ ਜਦੋਂ ਤੀਜੀ ਵਾਰੀ ਫੇਰ सीबीआई ਨੇ ਕਲੋਜ਼ ਰਿਪੋਰਟ ਫਾਈਲ ਕੀਤੀ ਜੋ ਤੀਜੀ ਵਾਰੀ ਕਲੋਜ਼ ਰਿਪੋਰਟ ਫੇਰ ਫਾਈਲ ਕੀਤੀ ਜੋ ਰਿਪੋਰਟ ਵਿੱਚ ਅੰਕ ਕੀਤਾ ਇਸ ਨੇ ਜਿੰਦੀਸ਼ ਟਰੈਕਟਰ ਨੇ ਕਿਹਾ ਜੀ ਕਿ ਮੈਂ ਤਾਂ ਪਹਿਲੀ ਨਵੰਬਰ ਨੂੰ ਇੰਦਰਾ ਗਾਂਧੀ ਦੀ ਬੋਡੀ ਦੇ ਕੋਲ ਹੀ ਰਿਹਾ ਹਾਂ ਜੀਵ ਗਾਂਧੀ ਦੇ ਨਾਲ ਹੀ ਰਿਹਾ ਤੇ ਮੈਂ ਤਾਂ ਉੱਥੇ ਤਕੀਲਵਰਤੀ ਪਬਲਿਕ ਸੀ ਇਹਨੇ ਦੂਰਦਰਸ਼ਨ ਦੀਆਂ ਲੈ ਕੇ ਵੀਡੀਓ ਫਾਈਲ ਕਰਤੀਆਂ ਜਦੋਂ ਵੀਡੀਓ ਫਾਈਲ ਕੀਤੀਆਂ सीबीआई ਨੇ ਉਹ ਮੰਨ ਲਿਆ ਅਸੀਂ ਕੋਰਟ ਨੂੰ ਕਿਹਾ ਕਿ ਸੀਬੀਆਈ ਨੇ ਗੰਤ ਮੰਨੀਆਂ ਸੀਬੀਆਈ ਮੰਨੀ ਨਹੀਂ ਲੈਂਦੀ